ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰ ਪੂਰਾ ਭੇਟਿਓ ਵਡਭਾਗੀ, ਮਰੇ ਪਿਆ ਪਰਗਾਸਾ। ਕੋਈ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਜਪ ਮਨ ਹਰਿ ਹਰਿ ਨਾਮ ਧਿਆਏ, ਜੋ ਇੱਛੈ ਸੋਈ ਫਲ ਪਾਵੇ। ਫਿਰ ਦੂਖ ਨ ਲਾਗੀ ਆਈ, ਫਿਰ ਦੂਖ ਨ ਲਾਗੀ ਆਈ। ਸੋ ਕਹੋ ਟਲ ਗੁਰ ਸੇਵੀਐ, ਐਨੋ ਸਹਿਜ ਸੁਭਾਈ। ਦਰਸ਼ਨ ਪਰਸਾ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ, ਨੋ ਅਰਸੋ ਪੁਰਸੋ ਝਟੀਐ। ਤੋ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੀ ਸਾਹੋ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵਿਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗੁ ਸੋਰਠਿ ਬਾਣੀ ਭਗਤ ਕਬੀਰ ਜੀ ਕੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੋਈ ਸਿਰ ਨਾਈ। ਓਇ ਲੈ ਜਾਰੀ ਓਇ ਲੈ ਗਾਢੇ, ਤੇਰੀ ਗਤ ਦੁਹੂ ਨਾ ਪਾਈ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੋਏ ਸਿਰਨਾਈ। ਓਇ ਲੈ ਜਾਰੇ ਓਇ ਲੈ ਗਾਟੇ, ਤੇਰੀ ਗਤ ਦੁਹੂ ਨਾ ਪਾਈ। ਮਨ ਰੇ ਸੰਸਾਰ ਅੰਧ ਗਹੀਰਾ, ਚੌ ਦਿਸ ਪਸਰਿਓ ਹੈ ਜਮ ਜੇਵਰਾ। ਰਹਾਉ। ਕਬਿਤ ਪੜੈ ਪੜ ਕਬਿਤਾ ਮੋਈ, ਕਪਣ ਕੇ ਧਾਰੈ ਜਾਈ। ਜਟਾ ਧਾਰ ਧਾਰ ਜੋਗੀ ਮੂਏ, ਤੇਰੀ ਗਤ ਨੇ ਨਾ ਪਾਈ। ਦਰਬ ਸੰਚ ਸੰਚ ਰਾਜੇ ਮੂਏ, ਗੜਲੇ ਕੰਚਣ ਭਾਰੀ। ਵੇਦ ਪੜੈ ਪੜ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਰਾਮ ਨਾਮ ਬਿਨ ਸਭੈ ਬਗੁਤੇ, ਦੇਖ ਨਿਰਖ ਸਰੀਰਾ। ਹਰਿ ਕੀ ਨਾਮ ਬਿਨ ਕਿਨ ਗਤ ਪਾਈ। ਕਹੇ ਉਪਦੇਸ ਕਬੀਰਾ। ਹਰਿ ਕੀ ਨਾਮ ਬਿਨ ਕਿਨ ਗਤ ਪਾਈ। ਕਹੇ ਉਪਦੇਸ ਕਬੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।